ਨਾਮ ਹੈਗਾ ਤੁਹਾਡਾ, ਪਿੰਡ ਕਿਹੜਾ ਹੈਗਾ?
ਮੇਰਾ ਨਾਮ ਗਗਨ ਹੈ ਜੀ, ਗਗਨ ਅਰੋੜਾ, ਪਿੰਡ ਦੋਦਾ ਜੀ।
ਜਿਹੜੀ ਘਟਨਾ ਹੋਈ ਹੈ ਰਾਤ, ਕੀ ਘਟਨਾ ਹੋਈ ਸੀ ਤੁਹਾਡੇ ਨਾਲ?
ਸਰ, ਇਹ ਆਪਣੀ ਔਨ ਰੋਡ ਦੁੱਧ ਦੀ ਦੁਕਾਨ ਹੈ ਜੀ।
ਕਾਦੀ?
ਕਨਫੈਕਸ਼ਨਰੀ ਸਟੋਰ ਹੈ ਜੀ, ਨਾਲ ਮਿਲਕ ਸਟੋਰ ਹੈ ਜੀ। ਸਰ, ਉੱਥੇ ਜੋ ਆਪਣੇ ਵੇਸਟੇਜ, ਜੋ ਕਾਗਜ਼ ਵਗੈਰਾ, ਜੋ ਦਿਨ ਦੀ ਡਸਟਿੰਗ ਹੁੰਦੀ ਆ, ਉਹਦੇ ਜਿਹੜੇ ਕਾਗਜ਼ ਐਕਸਟਰਾ ਜਿਹੜੇ ਨਿਕਲਦੇ ਆ, ਉਹ ਮੈਂ ਸੜਕ ਤੇ ਖੜ ਕੇ ਉਹਨਾਂ ਨੂੰ ਅੱਗ ਲਗਾ ਰਿਹਾ। ਉਹਦੀ ਸੀਸੀਟੀਵੀ ਫੁਟੇਜ ਵੀ ਹੈਗੀ ਆਪਣੇ ਕੋਲੇ। ਇਹਨਾਂ ਦੀ ਕੀ ਹੈ, ਸਰ ਦੀ ਗੱਡੀ ਯਾਨੀ ਕਿ ਉੱਥੋਂ ਕ੍ਰਾਸ ਹੁੰਦੀ ਹੈ ਮੇਰੇ ਬੈਕ ਸਾਈਡ ਦੀ।
ਕਿਹੜੇ ਸਰ ਦੀ?
ਕਿਹਨਾਂ ਦੀ ਗੱਡੀ?
ਇਹ ਅਹ, ਸ਼ਾਇਦ ਇਹ ਕੋਈ ਦਲਵੀਰ ਸਿੰਘ ਆ ਜੀ ਨਾਮ ਇਹਨਾਂ ਦਾ, ਦਲਵੀਰ ਹੈ ਨਾ ਸ਼ਾਇਦ ਨਾਮ।
ਹੂੰ।
ਤੇ ਉਹ ਕਹਿਣ ਦਾ ਮਤਲਬ ਉਹਨਾਂ ਦੀ ਗੱਡੀ ਉੱਥੇ ਯਾਨੀ ਕਿ ਐਸਆਈ ਸਾਹਿਬ ਦੀ ਯਾਨੀ ਕਿ ਉੱਥੋਂ ਗੱਡੀ ਕ੍ਰਾਸ ਹੁੰਦੀ ਹੈ, ਠੀਕ ਹੈ। ਉਹ ਕੋਈ ਯਾਨੀ ਕਿ ਸ਼ਰਾਰਤੀ ਅਨਸਰ ਉੱਥੇ ਕੋਈ ਪਟਾਕੇ ਚਲਾ ਰਹੇ ਹੋਣੇ ਆ, ਉਹਨਾਂ ਨੇ ਉਹਨਾਂ ਦੇ ਅੱਗੇ ਕੋਈ ਗੱਡੀ ਅੱਗੇ ਪਟਾਕਾ ਫੋੜਤਾ ਜੀ। ਉਹ ਅੱਗੋਂ ਗੱਡੀ ਰਿਵਰਸ ਕਰਕੇ ਲੈ ਕੇ ਆਉਂਦੇ ਆ, ਆ ਕੇ ਮੇਰੇ ਨਾਲ ਆ ਕੇ ਮਤਲਬ ਮੇਰੇ ਨਾਲ ਉਸ ਹਿਸਾਬ ਤੇ ਰੂਡਲੀ ਬਿਹੇਵ ਨਾਲ ਗੱਲ ਕਰਦੇ ਆ ਕਿ ਬਈ ਤੈਨੂੰ ਦਿਖਦਾ ਨਹੀਂ, ਤੂੰ ਪਟਾਕਾ ਸਿੱਟਿਆ।
ਮੋਨੂ, ਇੱਕ ਮਿੰਟ ਚੁੱਪ ਕਰੀ।
ਮੈਂ ਕਿਹਾ ਸਰ, ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਪਟਾਕਾ ਨਹੀਂ ਸੁੱਟਿਆ, ਕਿ ਸਾਡੀ ਇੱਥੇ ਸਾਹਮਣੇ ਦੁਕਾਨ ਹੈ, ਠੀਕ ਹੈ, ਇੱਥੇ ਅਸੀਂ ਆ, ਤੁਸੀਂ ਆ ਕੇ ਚੈੱਕ ਕਰ ਲਓ, ਸੀਸੀਟੀਵੀ ਚੈੱਕ ਕਰ ਲਓ, ਜੇ ਮੈਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੈਂ ਸੁੱਟਿਆ ਹੋਇਆ, ਆਪਾਂ ਨੂੰ ਜਿਹੜੀ ਸਜ਼ਾ ਉਹ ਮਨਜ਼ੂਰ ਹੈ। ਇੰਨੀ ਗੱਲ ਤੇ ਉਹਨਾਂ ਨੇ ਉਹ ਕਹਿੰਦੇ ਨਹੀਂ ਕਿ ਤੂੰ ਹੀ ਸੁੱਟਿਆ। ਉਸ ਚੀਜ਼ ਨੂੰ ਉਹਨਾਂ ਨੇ ਮੰਨ ਲਓ ਮੇਰੇ ਤੇ ਬਲੇਮ ਲਾਉਣਾ ਸਟਾਰਟ ਕਰਕੇ।
ਕੀ ਰੰਜਿਸ਼ ਕੀ ਸੀ ਤੁਹਾਡੀ?
ਸਰ, ਰੰਜਿਸ਼ ਕੋਈ ਮੰਨ ਲਓ ਜਿਵੇਂ ਪਿਛਲੇ ਦਿਨਾਂ ਦੀ ਦੀਵਾਲੀ ਦਾ ਮਤਲਬ ਲੰਘਿਆ ਹੋਇਆ ਤਿਉਹਾਰ, ਠੀਕ ਹੈ ਸਰ, ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ।
ਕਿਹੋ ਜਿਹੀਆਂ ਚੀਜ਼ਾਂ?
ਮੰਨ ਲਓ ਸਪੋਜ਼ ਕਰੋ ਕਿ ਹਾਂ ਵੀ ਕੋਈ ਮੰਨ ਲਓ ਜਿਵੇਂ ਚੱਲਦਾ ਹੀ ਹੈ, ਕੋਈ ਮਿਠਾਈ ਦੇ ਡੱਬੇ ਲਾ ਲਓ ਜਾਂ ਪਟਾਕੇ ਲਾ ਲਓ ਜਾਂ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਹੈ, ਉਹ ਚੀਜ਼ਾਂ ਤੇ ਅਸੀਂ ਸਰ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏਗੇ, ਨਾ ਹੀ ਆਪਾਂ ਹੋਣਾ ਜੀ।
ਕਿੰਨੇ ਜਾਣੇ ਨੇ ਇਨਵੋਲਵ ਹੋਏ ਤੁਸੀਂ?
ਕਿਹੜਾ ਕਹਿ ਕੇ ਗਿਆ ਤੇ ਕਿਹੜਾ ਉਹ?
ਕਿੰਨੇ ਜਾਣੇ ਇਨਵੋਲਵ ਨਹੀਂ ਸੀ?
ਸਰ ਉਹ ਇਹਦੇ ਇਹਦੇ ਵਿੱਚ ਸਰ ਕਾਫੀ ਦੁਕਾਨਦਾਰ ਜਿਹੜੇ ਇਨਵੋਲਵ ਨਹੀਂ ਹੋਏ, ਉਹਨਾਂ ਦੀ ਪਰਸੋਂ ਹਰਾਸਮੈਂਟ ਹੋਈ ਹੈ। ਉਹਨਾਂ ਨੂੰ ਪਰਸੋਂ ਸ਼ਾਮ ਨੂੰ ਚੱਕਿਆ ਗਿਆ ਜੀ ਉੱਥੋਂ। ਉਹਨਾਂ ਨੂੰ ਚੱਕ ਕੇ ਯਾਨੀ ਕਿ ਉਹ ਘੰਟੇ ਅੱਧੇ ਘੰਟੇ ਬਾਅਦ ਛੱਡ ਦਿੱਤਾ ਗਿਆ।
ਤੁਹਾਨੂੰ ਕਿੰਨੇ ਕਿਹਾ ਸੀ ਵੀ ਪੁਲਿਸ ਨੇ ਚੀਜ਼ਾਂ ਮੰਗੀਆਂ ਜਿਹੜੀਆਂ ਬਾਅਦ?
ਸਰ, ਇਹ ਲਾਈਵ ਹੀ ਹੋਈਆਂ ਜੀ ਆਪਦੇ ਦੇਖੇ ਹੋਏ ਆ।
ਨਹੀਂ, ਲਾਈਵ ਮੰਗੀਆਂ ਕਿੰਨੇ ਹੈ?
ਮੰਗੀਆਂ ਕਿੰਨੇ ਨੇ? ਕੋਈ ਮੁਲਾਜ਼ਮ
ਕਿਹਨੂੰ ਕਿਹਾ?
ਸਰ ਉੱਥੋਂ ਨਹੀਂ ਸਰ, ਉਹ ਉੱਥੋਂ ਮਤਲਬ ਅੱਗੋਂ ਜਾਂ ਮੈਸੇਜ ਲੱਗਦਾ ਗਾਂ ਦੁਕਾਨਦਾਰ ਤੋਂ
ਨੇ ਆ ਕੇ ਮੰਗੀਆਂ ਤੁਹਾਡੇ ਤੋਂ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ?
ਨਹੀਂ, ਤੁਹਾਨੂੰ ਵੀ ਮੈਸੇਜ ਆਇਆ ਹੀ ਹੋਊਗਾ ਕਿਸੇ ਨੇ।
ਦੁਕਾਨਦਾਰ ਨੂੰ। ਸਰ, ਅੱਗੋਂ ਹੁਣ ਆਪਾਂ ਬਾਈ ਨੇਮ ਐ ਦੁਕਾਨਦਾਰ ਯੂਨੀਅਨ 'ਚ ਰਹਿਣਾ, ਅਕਸਰ ਦੁਕਾਨਦਾਰ ਦਾ ਆਪਾਂ ਨਾਮ ਨਹੀਂ ਮਤਲਬ ਕਿਸੇ ਵੀ।
ਅੱਛਾ, ਜਦੋਂ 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 ਮੰਨ ਲਓ ਇਹ ਚੀਜ਼ਾਂ ਮੰਗੀਆਂ ਗਈਆਂ, ਉਸ ਤੋਂ ਬਾਅਦ ਕੀ ਹੋਇਆ ਸੀਗਾ ਤੁਹਾਡੇ ਨਾਲ?
ਸਰ, ਉਸ ਤੋਂ ਬਾਅਦ ਅਸੀਂ ਮੈਂ ਕਿਹਾ ਵੀ ਆਪਾਂ ਇਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋ ਸਕਦੇ, ਵੀ ਆਪਣੇ ਕੋਲ ਕੋਈ ਉਸ ਟਾਈਪ ਦੀ ਕੋਈ ਚੀਜ਼ ਹੀ ਹੈ ਨਹੀਂ ਜਿਹੜੀ ਕਰਕੇ ਯਾਰ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਯਾਰ ਵੀ ਪੁਗਾਰ ਝੱਲਣੀ ਪਵੇ ਜਾਂ ਆਪਾਂ ਇਹ ਚੀਜ਼ ਨਹੀਂ ਕਰ ਸਕਦੇ। ਮਤਲਬ ਇੱਕ ਆਪਣੀ ਸੋਚ ਹੈ ਜੀ, ਹੋ ਸਕਦਾ ਕਿ ਉਹਦੀ ਉਸ ਚੀਜ਼ ਦੀ ਕੋਈ ਰੰਜਿਸ਼ ਕੱਢੀ ਹੋਵੇ ਵੀ ਆਪਾਂ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏ ਜੀ।
ਤੁਹਾਨੂੰ ਕਿਹਨੇ ਕਿਹਨੇ ਕੁੱਟਿਆ? ਜਾਣਦੇ ਹੋ ਬੰਦੇ ਜਿਨ੍ਹਾਂ ਨੇ ਕੁੱਟਿਆ?
ਸਰ, ਇਹ ਇਹ ਦੋ ਮੁਲਾਜ਼ਮ ਸੀਗੇ ਮੈਂ ਜੀ, ਇੱਕ ਤਾਂ ਉਹ ਸਰ ਜਿਹੜੇ ਉੱਥੋਂ ਕ੍ਰਾਸ ਹੋਏ ਸੀ, ਮੈਂ ਬਾਈ ਨੇਮ ਉਹਨਾਂ ਨੂੰ ਨਹੀਂ ਜਾਣਦਾ, ਇੱਕ ਉਹਨਾਂ ਦੇ ਨਾਲ ਮੁਲਾਜ਼ਮ ਸੀਗੇ।
ਕਾਹਦੇ ਨਾਲ ਕੁੱਟਿਆ?
ਸਰ, ਇਹ ਪਹਿਲਾਂ ਤਾਂ ਮੰਨ ਲਓ ਇਹਨਾਂ ਨੇ ਜੀ ਕਹਿਣ ਮੈਨੂੰ ਹੱਥੋਂ ਪਾਈ ਹੋਏ ਆ ਯਾਨੀ ਕਿ ਜਾਨ ਸਾਰੀ, ਫਿਰ ਮੇਰੇ ਯਾਨੀ ਕਿ ਕੜਾ ਵਗੈਰਾ ਉਤਰਵਾ ਲਿਆ ਜੀ, ਰਿੰਗ ਉਤਰਵਾ ਲਈ ਜੀ, ਠੀਕ ਹੈ, ਫੇਸ ਤੇ ਮਤਲਬ ਵੀ ਥੱਪੜ ਵਗੈਰਾ ਮਾਰੇ ਆ ਜੀ, ਠੀਕ ਹੈ। ਤੇ ਮੰਨ ਲਓ ਪਟੇ ਨੂੰ ਮੰਨ ਲਓ ਇਹਨੇ ਚੱਕਿਆ, ਠੀਕ ਹੈ, ਕਹਿੰਦੇ ਵੀ ਐਂ ਕਰਕੇ ਪੁੱਠਾ ਪੈ ਜਾ ਬਈ। ਉਦੋਂ ਤੱਕ ਕੀ ਹੋਇਆ ਜੀ, ਮਤਲਬ ਸਾਡੇ ਜੋ ਵੀ ਸਾਰੇ ਦੁਕਾਨਦਾਰ ਯੂਨੀਅਨ ਦੇ ਤੇ ਜੋ ਮੰਨ ਲਓ ਕੋਈ ਮੇਰੇ ਨਾਲ ਜਿਹੜੇ ਜਾਣਕਾਰ ਸੀਗੇ ਉਹ ਉੱਥੇ ਪਹੁੰਚ ਗਏ ਜੀ, ਉਸ ਚੀਜ਼ ਕਰਕੇ ਉਹ ਚੀਜ਼ ਡਿਲੇ ਹੋ ਗਈ ਹੈ।
ਪਾਕ ਥੱਲੇ ਕਰਦੇ ਯਾਰ
ਧੂਈ ਤੇ ਤੁਹਾਡੇ ਕੀ ਵੱਜਿਆ ਜਿਹੜੀਆਂ ਨੀਲ ਪਏ ਨੇ?
ਸਰ ਇਹ ਸਰ ਮੈਨੂੰ ਨਹੀਂ ਪਤਾ, ਇੱਕਦਮ ਮੇਰੇ ਤੇ ਹਿੱਟ ਹੋਇਆ ਜੀ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਵੀ ਇੱਕਦਮ।
ਤੁਸੀਂ ਕਿੰਨੇ ਟਾਈਮ ਤੋਂ ਦੁਕਾਨ ਕਰਦੇ ਆ ਰਹੇ ਹੋ? ਅੱਗੇ ਵੀ ਪਹਿਲਾਂ ਕੋਈ ਇਹੋ ਜਿਹੀਆਂ ਗੱਲਾਂ ਹੁੰਦੀਆਂ?
ਸਰ ਨਹੀਂ, ਕੋਈ ਸਿੰਗਲ ਵੀ ਸਰ ਕੰਪਲੇਂਟ ਹੈ ਨਹੀਂ। ਦੋ ਹਜ਼ਾਰ ਸੋਲਾਂ ਤੋਂ ਮੈਂ ਦੁਕਾਨਦਾਰੀ ਕਰ ਰਿਹਾ ਜੀ, ਇੱਕ ਸਿੰਗਲ ਵੀ ਕੰਪਲੇਂਟ ਕੋਈ ਸ਼ੋਅ ਕਰ ਦੇ।
ਤੁਹਾਡੇ ਨਾਲ ਦੇ ਬੰਦੇ ਕਹਿੰਦੇ ਆ ਝੂਠ ਬੋਲਦੇ ਹੋ ਤੁਸੀਂ, ਹੁਣ ਕਹੀ ਜਾਂਦੇ ਆ ਸੱਟਾਂ ਵੱਜੀਆਂ ਹੀ ਨਹੀਂ ਕਹਿੰਦੇ।
ਤੁਸੀਂ ਤੁਸ
ਸਰ ਇਹ ਚੀਜ਼ ਦਾ ਮੈਂ ਨਹੀਂ ਇਹਨਾਂ ਦਾ ਕੁਝ ਕਹਿ ਸਕਦਾ ਜੀ, ਠੀਕ ਹੈ।
ਕੋਈ ਸਿਆਸੀ ਦਬਾਅ ਹੈ? ਕੋਈ ਕਾਂਗਰਸ, ਕੋਈ
ਸਰ
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਅਕਾਲੀ ਕਹਿ ਰਿਹਾ ਹੋਵੇ ਤੁਹਾਨੂੰ?
ਨਹੀਂ ਸਰ, ਨਹੀਂ, ਸਿਆਸੀ ਦਬਾਅ ਕੋਈ ਨਹੀਂ ਹੈ ਜੀ।
ਹੁਣ ਕੋਈ ਅੱਜ ਸਵਾ ਦੋ ਵੱਜ ਗਏ ਆ ਬਾਈ ਤਰੀਕ ਦੇ, ਕਿਸੇ ਲੀਡਰ ਨੇ ਤੁਹਾਨੂੰ ਕਿਹਾ ਹੋਵੇ ਵੀ ਬਹਿ ਜਾ ਜਾ ਕੇ?
ਨਹੀਂ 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 ਸਰ, ਨਹੀਂ ਕੋਈ
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਨਹੀਂ ਸਰ, ਕੋਈ ਆਪਾਂ ਸਰ ਬਸ ਇਨਸਾਫ ਹੋਣਾ ਚਾਹੀਦਾ ਜੀ, ਜੋ ਵੀ ਹੈਗਾ, ਠੀਕ ਹੈ ਜੀ। ਕੱਲ ਅੱਜ ਮੇਰੇ ਤੇ ਬੀਤੀ ਹੈ, ਕੱਲ ਨੂੰ ਕਿਸੇ ਹੋਰ ਤੇ ਵੀ ਆ ਸਕਦੀ ਹੈ ਸਰ, ਇਸ ਨਾਲ ਜੋ ਧੱਕੇਸ਼ਾਹੀ ਹੈ।
ਵਜ੍ਹਾ, ਮੁੱਖ ਵਜ੍ਹਾ ਕੀ ਲੱਗਦੀ ਵੀ ਕਿਉਂ ਹੋਇਆ ਇਹ ਕੰਮ?
ਸਰ ਵਜ੍ਹਾ ਮੰਨ ਕੇ ਚਲੋ ਵੀ ਇਸ ਚੀਜ਼ ਦਾ ਇੱਕ ਕਹਿਣ ਦਾ ਮਤਲਬ ਵੀ ਆਪਦਾ ਇੱਕ ਕਹਿ ਲਓ ਤੁਸੀਂ ਵੀ ਇੱਕ ਮੈਂ ਜਿਹੜੀ ਉਹਦੇ ਵਿੱਚ ਈਗੋ ਆ, ਬਸ ਉਹ ਚੀਜ਼ ਹੀ ਹੈ ਜੀ, ਵੀ ਸ਼ਾਇਦ ਮੇਰੇ ਵਰਦੀ ਪਾਈ ਹੋਈ ਹੈ ਤੇ ਪਤਾ ਨਹੀਂ ਯਾਰ ਵੀ ਇੱਕ ਬਸ ਉਹ ਚੀਜ਼ ਹੀ ਹੈ ਜੀ।
ਇਹ ਵੰਗਾਰ ਜਿਹੜੀ ਹਰ ਸਾਲ, ਪਿਛਲੇ ਸਾਲ ਵੀ ਤੁਹਾਡੇ ਕੋਲ ਕੋਈ ਆਇਆ ਸੀ ਜਾਂ ਇਸ ਵਾਰੀ?
ਨਹੀਂ ਸਰ, ਇਸ ਵਾਰ ਹੀ ਆਇਆ ਜੀ।
ਠੀਕ।
Thank you
sir, ਕੀ ਕਹਿਣਾ ਚਾਹੋਗੇ ਜਿਹੜਾ ਮ- ਮੁੰਡੇ ਦੇ ਨਾਲ ਕੁੱਟਮਾਰ ਹੋਈ ਹੈ, ਐਲੀਗੇਸ਼ਨ ਪੁਲਿਸ ਮੁਲਾਜ਼ਮਾਂ ਤੇ ਲੱਗ ਰਹੇ ਆ?
ਜੈ ਹਿੰਦ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਜਿਹੜੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਜਿਹੜਾ ਯਕੀਨ ਨਾ ਕੀਤਾ ਜਾਵੇ। ਜਿਹੜਾ ਇਹ ਕੱਲ ਰਾਤ ਦਾ ਇੰਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਕੱਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਹੈਗੇ ਸੜਕ ਦੇ ਉੱਤੇ ਜਿਹੜੇ ਹੈਗੇ ਪਟਾਕੇ ਸਿੱਟੇ ਜਾ ਰਹੇ ਸੀ, ਦੀਵਾਲੀ ਦੀ ਰਾਤ ਸੀ, ਜਿਹਦੇ ਕਰਕੇ ਸੜਕ ਤੇ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਮੁਸ਼ਕਲ ਆ ਰਹੀ ਸੀ। ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਹੈਗੀ ਆ ਤਾਂ ਉਹਦੇ ਵਿੱਚੋਂ ਕੁਝ ਜਿਹੜੇ ਮੁੰਡੇ ਨੇ ਭੱਜ ਗਏ ਨੇ, ਇੱਕ ਮੁੰਡਾ ਉੱਥੇ ਜਿਹੜਾ ਮੌਕੇ ਤੇ ਪੁਲਿਸ ਪਾਰਟੀ ਨੂੰ ਮਿਲਿਆ ਹੈਗਾ। ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਉਸ ਦੇ ਨਾਲ ਹੀ, ਕਿਉਂਕਿ ਉੱਥੇ ਤੁਹਾਨੂੰ ਵੀ ਪਤਾ ਕੱਲ ਬਾਜ਼ਾਰ ਭਰਿਆ ਸੀਗਾ, ਨਾਲ ਹੀ ਜਿਹੜੇ ਬਾਕੀ ਦੁਕਾਨਦਾਰ ਤੇ ਹੋਰ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਚਲੋ ਇਹਨਾਂ ਨੂੰ ਅਹਿਸਾਸ ਹੈ ਵੀ ਦੀਵਾਲੀ ਦਾ ਦਿਨ ਹੈ ਤੇ ਪੁਲਿਸ ਵੱਲੋਂ ਵੀ ਤਿਉਹਾਰ ਦੀ ਅਹਿਮੀਅਤ ਨੂੰ ਦੇਖਦਿਆਂ ਹੋਇਆਂ ਕਿ ਦੀਵਾਲੀ ਦੇ ਤਿਉਹਾਰ ਕਰਕੇ ਉਹਦੇ ਅਹਿਸਾਸ ਕਰ ਲੈਣ ਤੇ ਜਿਹੜੀ ਹੈਗੀ ਹੈਗੀ ਗੱਲ ਨੂੰ ਉੱਥੇ ਉਹਨਾਂ ਨੂੰ ਕਹਿ ਕੇ ਕਿ ਅੱਗੇ ਤੋਂ ਇਸ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਨਹੀਂ ਕਰਨੀ ਹੈਗੀ, ਇਹ ਗੱਲ ਨੂੰ ਉੱਥੇ ਖਤਮ ਕਰ ਦਿੱਤਾ ਗਿਆ। ਸੋ ਜੋ ਅੱਜ ਹੁਣ ਉਸ ਤੋਂ ਬਾਅਦ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਗਾ ਇਹਨੂੰ ਕੋਈ ਹੋਰ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਸੋ ਉਸ ਦੇ ਉੱਤੇ ਜੋ ਵੀ ਹੈ, ਜੋ ਵੀ ਵੈਰੀਫਾਈਡ ਨਿਊਜ਼ ਹੈਗੀ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਊਗੀ ਤੇ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਆਪ ਸਾਰਿਆਂ ਨੂੰ ਦੱਸ।
ਸਰ, ਜਿਹੜੇ ਬੰਦੇ ਤੇ ਪਟਾਕੇ ਚਲਾਉਣ ਦੇ ਦੋਸ਼ ਆ ਜੀ, ਉਹ ਘਟਨਾ ਦੇ ਮੌਕੇ ਤੇ ਆਪਦੀ ਦੁਕਾਨ ਦੇ ਬਾਹਰ ਨੇ ਹੱਥਾਂ ਖੜਾ ਦਿਖਾਈ ਦੇ ਰਿਹਾ।
ਕੁੱਟਮਾਰ ਦਾ ਮਾਮਲਾ ਸਰ, ਕਿੰਨੀ ਕੁ ਸੱਚਾਈ ਹੈ?
ਪੁਲਿਸ ਨੇ ਬਿਨਾਂ ਵੈਰੀਫਾਈ ਕੀਤੀ ਬੰਦਾ ਕਿਉਂ ਚੱਕ ਲਿਆ ਜੀ?
ਨਹੀਂ, ਪਟਾਕੇ ਚਲਾਉਣ ਨੂੰ ਜੀ ਹੱਥ 'ਚ ਹਥਿਆਰ ਹੋਣ ਦੀ ਲੋੜ ਨਹੀਂ ਹੈਗੀ। ਤੁਹਾਡੇ ਨਾਲ ਬੇਨਤੀ ਹੈਗੀ, ਇਹ ਜਦੋਂ ਉੱਥੇ ਚੱਲ ਰਹੇ ਸੀ ਪਟਾਕੇ, ਰੋਡ ਤੇ ਸਿੱਟ ਰਹੇ ਸੀ, ਤਾਂ ਉੱਥੇ ਹਥਿਆਰ ਦੀ ਲੋੜ ਨਹੀਂ। ਪਟਾਕੇ ਉੱਥੇ ਆਮ ਹੀ ਸਾਰੇ ਜਣੇ ਚਲਾਉਂਦੇ ਨੇ, ਯਾਨੀ ਕਿ ਦੀਵਾਲੀ ਦਾ ਤਿਉਹਾਰ ਸੀ ਤਾਂ ਜੋ ਰੋਡ ਤੇ ਸਿੱਟਣਾ ਹੈਗਾ ਉਸ ਤਰ੍ਹਾਂ ਨਾਲ ਜਿਹੜੇ ਲੋਕ ਰੋਡ ਤੇ ਆਵਾਜਾਈ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਆਉਂਦਾ ਤੇ ਉਸ ਤਰ੍ਹਾਂ ਐਕਸੀਡੈਂਟ ਵੀ ਆਪਣਾ ਜਿਹੜਾ ਕਿਸੇ ਦਾ ਹੋ ਸਕਦਾ ਹੈ। ਠੀਕ ਹੈ ਜੀ।
ਉਹਨਾਂ ਨੇ ਇਹ ਵੀ ਦੋਸ਼ ਲਾਏ ਆ, ਕਹਿੰਦੇ ਨਾ ਪਹਿਲਾਂ ਪੁਲਿਸ ਮੁਲਾਜ਼ਮ ਆਏ ਸੀਗੇ, ਸਾਡੇ ਤੋਂ ਪਟਾਕੇ, ਮਠਿਆਈ ਦਾ ਡੱਬਾ ਤੇ ਪੈਸੇ ਮੰਗੇ ਗਏ ਆ। ਦੁਕਾਨ ਵਾਲਿਆਂ ਨੂੰ ਕਹਿ ਦਿੱਤਾ ਗਿਆ ਕਿ ਸਾਨੂੰ ਇੰਨੇ ਪੈਸੇ ਆ ਜਿਹੜੇ ਪਹੁੰਚਾ ਦਿੱਤੇ ਜਾਣ, ਤਾਂ ਉਸ ਤੋਂ ਬਾਅਦ ਇਹ ਬਹਾਨਾ ਬਣਾ ਕੇ ਕਹਿੰਦੇ ਸਾਡੀ ਕੁੱਟਮਾਰ ਹੋਈ ਹੈ।
ਦੇਖੋ ਜੀ, ਇਹ ਜਿਹੜੀ ਹੈਗੀ ਹੈ ਬਿਲਕੁਲ ਅਨਵੈਰੀਫਾਈਡ ਨਿਊਜ਼ ਹੈਗੀ ਹੈ। ਕਿਸੇ ਵੱਲੋਂ ਵੀ ਇਹ ਜਿਹੜਾ ਹੈਗਾ ਅਗਰ ਅਜਿਹੀ ਚੀਜ਼ ਹੋਈ ਸੀ ਤਾਂ ਇਹ ਘਟਨਾ ਤੋਂ ਪਹਿਲਾਂ ਕਿਸੇ ਵੀ ਅਫਸਰ ਨੂੰ ਜਾਂ ਕਿਸੇ ਨੂੰ ਇਹ ਰਿਪੋਰਟ ਕੀਤੀ ਜਾ ਸਕਦੀ। ਇਸ ਤਰ੍ਹਾਂ ਦੀ ਕੋਈ ਵੀ ਸੂਚਨਾ ਜਿਹੜੀ ਸਾਨੂੰ ਮਸੂਲ ਨਹੀਂ ਹੋਈ ਹੈਗੀ। ਹੁਣ ਇਨਸੀਡੈਂਟ ਤੋਂ ਬਾਅਦ, ਆਪਣੀ ਇਸ ਚੀਜ਼ ਹੋਣ ਤੋਂ ਬਾਅਦ ਉਹਨਾਂ ਵੱਲੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ। ਮੇਰੀ ਤੁਹਾਨੂੰ ਇਹ ਸਾਰਿਆਂ ਨੂੰ ਆਪ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਹੜੇ ਇਸ ਦੇ ਫੈਕਟਸ ਹੈਗੇ ਉਹ ਜ਼ਰੂਰ ਜਿਹੜੇ ਹੈਗੇ ਆ ਤੁਹਾਡੇ ਵੱਲੋਂ ਚੈੱਕ ਕਰ।
ਉਹਨਾਂ ਦੇ
ਸਰ, ਫੈਕਟਸ ਟੈਂਪਰ ਨਾ ਹੋਣ ਕਿਉਂਕਿ ਪੁਲਿਸ ਤੇ ਦੋਸ਼ ਆ, ਇਹਦੀ ਪ੍ਰੀਕਾਸ਼ਨਰੀ ਸਟੈਪ ਕੀ ਲਓਗੇ ਜਿਹੜੇ ਫੈਕਟਸ ਆ ਉਹ ਟੈਂਪਰ ਨਾ ਹੋਣ?
ਦੇਖੋ ਜੀ, ਫੈਕਟਸ ਬਿਲਕੁਲ ਟੈਂਪਰ ਨਹੀਂ ਹੋਣਗੇ। ਪੁਲਿਸ ਤੇ ਦੋਸ਼ ਜਿਹੜੇ ਹੈਗੇ ਹੈਗੇ ਇਹ ਲਗਾ ਰਹੇ ਨੇ, ਸਾਰਿਆਂ ਦੀ ਵੈਰੀਫਿਕੇਸ਼ਨ ਹੋਊਗੀ। ਤੁਹਾਨੂੰ ਜੋ ਅਸਲੀਅਤ ਹੈਗੀ ਮੈਂ ਤੁਹਾਨੂੰ ਦੱਸ ਵੀ ਦਿੱਤਾ, ਪੁਲਿਸ ਤੁਹਾਡੇ ਸਾਹਮਣੇ ਖੜੀ ਹੈਗੀ ਹੈਗੀ ਇੱਥੇ, ਤਾਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਲਿਹਾਜ਼ਾ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਾ।
ਉਹਨਾਂ ਦੇ ਜੇ ਸਰੀਰ ਤੇ ਵੀ ਨਾ ਕਈ ਲਾਸ਼ਾਂ ਪਈਆਂ ਹੋਈਆਂ ਹੈਗੀਆਂ, ਉਹ ਕਹਿੰਦੇ ਚੌਂਕੀ ਦੇ ਵਿੱਚ ਲਿਜਾ ਕੇ ਕੁੱਟਿਆ ਹੈਗਾ, ਇਹ ਕੀ ਮਾਮਲਾ ਹੈਗਾ ਜੀ ਉਹਨਾਂ ਦੇ?
ਇਹ ਦੇਖੋ ਜਾਂਚ ਦਾ ਵਿਸ਼ਾ ਹੈਗਾ। ਜਦੋਂ ਉਹਨਾਂ ਦੀ ਅਗਰ ਇੱਥੇ ਉਹਨਾਂ ਦੇ ਕੋਈ ਸੱਟਾਂ ਇਸ ਤਰ੍ਹਾਂ ਦੀਆਂ ਉਹ ਸ਼ੋਅ ਕਰ ਰਹੇ ਨੇ, ਉਹਨਾਂ ਦੀ ਐਮ ਐਲ ਆਰ ਆਊਗੀ, ਉਸ ਤੋਂ ਕਲੀਅਰ ਹੋ ਜਾਊਗਾ ਕਦੋਂ ਲੱਗੀ ਕਦੋਂ ਨਹੀਂ ਲੱਗੀ ਹੈਗੀ। ਉਹ ਤਾਂ ਸਾਰਾ ਕੁਝ ਮੈਡੀਕਲੀ ਪ੍ਰੂਵ ਹੋ ਜਾਂਦਾ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, thank you sir, thank you doctor ਸਾਹਿਬ। ਬਾਈ ਜੀ, ਕੀ ਨਾਂ ਤੁਹਾਡਾ?
ਥੋੜਾ ਥੱਲੇ ਰੱਖ ਲਓ।
ਮੇਰਾ ਨਾਂ ਜਗਮੋਹਨ ਸਿੰਘ ਹੈ, ਪੰਚਾਇਤ ਮੈਂਬਰ ਹਾਂ ਮੈਂ ਦੋਦੇ।
ਕਿਹੜੀ ਪਾਰਟੀ ਵੱਲੋਂ ਲੈ- ਸਿਆਸਤ ਦੀ ਪਾਰੀ ਖੇਡਦੇ ਹੋ ਜੀ?
ਅਸੀਂ ਯਾਰ ਇਹ ਪਾਰਟੀ ਬਾਈ ਕੋਈ ਨਹੀਂ ਸਾਡੇ ਡੇਰਾ।
ਨਹੀਂ ਜੀ, ਸੇ ਪੰਚਾਇਤ ਮੈਂਬਰ ਹੋ।
ਨਹੀਂ ਨਹੀਂ, ਪੰਚਾਇਤ ਮੈਂਬਰ ਅਸੀਂ ਸੀਗੇ, ਆਮ ਪਾਰਟੀ ਸੀਗੇ। ਮੇਰੀ ਗੱਲ ਸੁਣੋ, ਹੁਣ ਅਸੀਂ ਸਾਡੀ ਕੋਈ ਪਾਰਟੀ ਨਹੀਂ ਇਹ ਕੰਮਾਂ 'ਚ, ਸਾਂਝਾ ਪਿੰਡ ਦਾ ਕੰਮ ਹੈ, ਪਿੰਡ ਵਾਲਿਆਂ ਸਾਨੂੰ ਬਣਾਇਆ, ਸਾਰੀਆਂ ਪਾਰਟੀਆਂ ਸਾਨੂੰ ਵੋਟਾਂ ਪਾਈਆਂ। ਅਸੀਂ ਇਹਦੇ ਕੋਲੇ ਕਦੋਂ ਗਗਨ ਦਾ ਭਰਾ ਦਾ ਫੋਨ ਆਇਆ, ਗੋਰੇ ਦਾ ਗੱਲ ਹੋਈ, ਸਾਡੇ ਮੁੰਡੇ ਨੂੰ ਪੁਲਿਸ ਲੈ ਗਈ। ਮੈਂ ਕੀ ਗੱਲ ਹੋਈ, ਕਦੋਂ ਮੈਂ ਗੱਲ ਕੀਤੀ, ਉਹ ਕਹਿੰਦੇ ਤੂੰ ਆਇਆ ਲੈ ਜਾ ਮੁੰਡੇ ਨੂੰ। ਮੈਂ ਇਹ ਰਾਤ ਸਾਨੂੰ ਪੌਣੇ ਕੁ ਦਸ, ਸਾਢੇ ਕੁ ਨੌ ਫੋਨ ਆਇਆ ਲਗਭਗ, ਪੱਕਾ ਦਾ ਨਹੀਂ ਪਤਾ।
ਤੇ ਕਿੰਨੇ ਵਜੇ ਦੀ ਘਟਨਾ ਜਦੋਂ ਲੈ ਕੇ ਗਈ ਪੁਲਿਸ?
ਕਦੋਂ ਅਸੀਂ ਇਹਨੂੰ ਮੁੰਡੇ ਨੂੰ ਗਏ ਚੌਂਕੀ, ਅਸੀਂ ਪੁੱਛੀ ਕੀ ਗੱਲ ਹੈ, ਸਾਨੂੰ ਨਾ ਸਾਹਨੇ 'ਚ ਪਾ ਲਿਆ ਵਿੱਚ ਕਿਹੜੇ ਆਨਸਰ ਗਲਤ ਹੁੰਦੇ ਆ ਬਾਈ ਜੀ, ਪਿੰਡ ਭੜਕਾਓ ਮਾਹੌਲ ਕਰਨ ਵਾਲੇ। ਅਸੀਂ ਕਹੋ ਗਗਨ ਤੋਂ ਪੁੱਛਿਆ ਸਾਰੀ ਗੱਲ ਇਹਨੂੰ, ਉੱਤੇ ਮੁੰਡੇ ਨੂੰ ਪੁਲਿਸ ਮੁਲਾਜ਼ਮ ਕਹਿੰਦੇ ਲੈ ਜਾਓ ਯਾਰ ਕੋਈ ਗੱਲ ਨਹੀਂ। ਉੱਤੇ ਪਟਾਕੇ ਚੱਲੀ ਜਾਂਦੇ ਸੀ, ਪਟਾਕੇ ਹੋਰ ਮੁੰਡੇ ਚਲਾਏ ਸੀ, ਉਹ ਪਟਾਕੇ ਐਸਆਈ ਦੀ ਗੱਡੀ 'ਤੇ ਡਿੱਗਿਆ, ਐਸਆਈ ਦੀ ਗੱਡੀ 'ਤੇ ਡਿੱਗਿਆ, ਕਿਹੜਾ ਇਹ ਕਲੀਅਰ ਕੀਤਾ। ਉਹ ਡਿੱਗਿਆ ਪਟਾਕਾ, ਐਸਆਈ ਨੂੰ ਐ ਲੱਗਿਆ ਆ ਮੁੰਡਾ ਅੱਗ ਲਾਈ ਬੈਠਾ, ਕਿਤੇ ਇਹਨੇ ਪਟਾਕਾ ਸੁੱਟਿਆ। ਉਹ ਗਲਤਫਹਿਮੀ 'ਚ ਹੋ ਗਿਆ ਜੋ ਵੀ ਹੋਇਆ, ਕਿਹੜਾ ਹੋਇਆ ਸੀ ਉਹ ਕਲੀਅਰ ਕੀਤਾ ਪਿੰਡ 'ਚ। ਮੁੜ ਕੇ ਕਹਿੰਦੇ ਅਸੀਂ ਉਹਦਾ ਪੀਤੀ ਹੈ ਸ਼ਰਾਬ, ਉਹ ਕਰਾਉਣਾ ਹੈ, ਉਹ ਡਾਕਟਰੀ ਮੈਂ ਹੀ ਕਰਾ ਲਓ। ਇਹ ਕਹਿੰਦੇ ਗਲਤੀ ਬਣਾਉਣੀ, ਇਹ ਗਲਤੀ ਮ- ਕਿਹੜੀ ਉਹ ਗੱਲ ਹੈ, ਕਹਿੰਦੇ ਅਸੀਂ ਗਲਤੀ ਉਹ ਮੰਨਣ ਨੂੰ ਤਿਆਰ ਸੀ। ਕਦੋਂ ਗਲਤ ਬੰਦੇ ਦੇ ਹੱਥ ਚੜ੍ਹ ਗਿਆ, ਸਿਆਸਤ ਚੜ੍ਹ ਗਈ, ਗਲਤ ਗਲਤ ਚੜ੍ਹ ਗਈ, ਉਹ ਬਹੁਤ ਮਾੜੀ ਗੱਲ ਹੋਈ ਹੈ। ਪਰ ਕਿਹੜੀ ਪੁਲਿਸ ਮੁਲਾਜ਼ਮ ਹੈ ਦੋਦੇ ਚੌਂਕੀ ਦੇ, ਉਹਨਾਂ ਤੋਂ ਇਹ ਕਲੀਅਰ ਕੀਤਾ ਸੀ ਤੁਸੀਂ ਸਾਡੇ ਮੁੰਡੇ ਕਾਹਤੋਂ ਕੁੱਟੇ? ਉਹ ਕਹਿੰਦਾ ਡੇਰਾ ਬਾਬਾ ਧਿਆਨ ਦਾ ਦੋਦੇ ਦਾ, ਉਹ ਤੇ ਕੋਈ ਸਹੁੰ ਨਹੀਂ ਪਾਉਂਦਾ, ਦੋ ਕਰੋੜ ਚ ਨਹੀਂ ਪਾਉਂਦਾ। ਕਹਿੰਦਾ ਬਸ ਇੱਕ ਮਿੰਟ
ਨਹੀਂ ਬਾਈ, ਇੱਕ ਗੱਲ ਦੱਸੋ ਵੀ ਕਦੇ ਪੁਲਿਸ ਬੰਦਾ ਕੁੱਟ ਕੇ ਅੱਜ ਤੱਕ ਸੁਣਿਆ ਕਦੇ ਪੁਲਿਸ ਨੇ
ਨਹੀਂ,
ਇੱਕ ਮਿੰਟ ਇੱਕ ਮਿੰਟ ਬਾਈ ਜੀ, ਤੁਸੀਂ ਮੀਡੀਆ ਨੱਤ ਕਰਦਾ, ਡੇਰਾ ਦੋਦੇ ਬਾਬੇ ਧਿਆਨ ਦਾ ਕਿਹੜੀ ਪੰਚਾਇਤ ਨਾ ਤੁਸੀਂ ਕੋਲੇ ਨਾ ਮੈਂ ਕੋਲੇ ਸੀ।
ਕਿਹਾ ਹੋਵੇ ਸੀ ਕੁੱਟਿਆ?
ਕਦੋਂ ਇਹਨਾਂ ਕਲੀਅਰ ਕੀਤਾ, ਉਹ ਕਹਿੰਦਾ ਮੈਂ ਸਹੁੰ ਪਾਉਣਾ ਡੇਰੇ ਦੀ।
ਤੁਸੀਂ ਇੱਕ
ਥਾਣੇ ਥਾਣੇਦਾਰ ਕਹਿੰਦਾ ਇਹਨਾਂ ਕੋਲ ਸਹੁੰ ਤੇ ਗੱਲ ਆਈ। ਅੱਧੇ ਬੰਦੇ ਕਹਿੰਦੇ ਬਈ ਨਹੀਂ ਕੁੱਟਿਆ ਨਹੀਂ। ਉਹ ਮੁੰਡੇ ਤੋਂ ਹੀ ਰਾਤ ਪੁੱਛਿਆ, ਮੁੰਡਾ ਰਾਜੀਨਾਮਾ ਰਾਤ ਹੀ ਕਰ ਗਿਆ, ਰਾਤ ਇਹਨੂੰ ਘਰੇ ਲੈ ਗਏ ਤੋਂ ਛੁੱਟੀ ਦਵਾ ਕੇ ਗਗਨ ਕੀ ਗੱਲ ਹੋਈ? ਉਹ ਕਹਿੰਦਾ ਆਹ ਗੱਲ ਆ।
ਮੈਂ ਕਹਿੰਦਾ ਕਿੱਡੀ ਵੱਡੀ ਰਾਤ ਚੱਲ ਗਈ ਦੀਵਾਲੀ, ਉਹ ਕਹਿੰਦਾ ਚੱਲੋ ਜੀ ਰਾਤ ਇਹ।
ਤੁਸੀਂ ਤੁਸੀਂ ਹੁਣ ਇੱਕ ਮਿੰਟ, ਤੁਸੀਂ ਹੁਣ ਗੱਲ ਕਹੀ ਸੀਗੀ ਕਿ ਅਸੀਂ ਉਹ ਰਾਜੀਨਾਮਾ ਕਰਾਉਣ ਨੂੰ ਤਿਆਰ ਸੀਗੇ, ਪੁਲਿਸ ਮਾਫੀ ਵੀ ਮੰਗਣ ਨੂੰ ਤਿਆਰ ਸੀ, ਫਿਰ ਮਾਫੀ ਕਾਹਦੀ ਹੈਗੀ ਸੀ ਕਿ ਜਦੋਂ
ਹਾਂਜੀ। ਨਹੀਂ ਮਾਫੀ ਉਹ ਕਿਹੜੀ ਆਹ ਮੁੰਡੇ ਕਿਹੜਾ ਚੌਂਕੀ ਲਿਆਇਆ ਫੜ ਕੇ, ਉਹਨੂੰ ਆਖੇ ਤੂੰ ਦੀਵਾਲੀ ਦਾ ਕਦੋਂ? ਕਹਿੰਦਾ ਮੈਂ ਇਹਨੂੰ ਨਹੀਂ ਲੈ, ਇਹ ਪਟਾਕਾ ਹੋਰ ਨਹੀਂ ਸਿੱਟਿਆ, ਕਿਹੜੀ ਗਲਤੀ ਆ? ਉਹਨੂੰ ਆਖਿਆ ਗਲਤੀ ਮੈਨੂੰ ਕਿਹੜਾ ਗਲਤ ਫੜਿਆ, ਉਹ ਤਾਂ ਗਲਤੀ ਹੈਗੀ ਹੈ।
ਉਹਦੇ ਲਾਸ਼ਾਂ ਕਿਵੇਂ ਪਈਆਂ ਜਿਹੜੀਆਂ ਲਾਸ਼ਾਂ ਪਈਆਂ ਹੋਈਆਂ?
ਲਾਸ਼ ਹੈ ਯਾਰ ਉੱਤੇ ਕੋਈ ਨਹੀਂ, ਸਾਨੂੰ ਮੁੰਡੇ ਨੇ ਆਖਿਆ ਕੋਈ ਉਹਦੇ ਛਿੱਤਰ ਨਹੀਂ ਮਾਰਿਆ, ਕੋਈ ਪਟਾ ਨਹੀਂ ਮਾਰਿਆ, ਕੋਈ ਡੰਡਾ ਨਹੀਂ ਮਾਰਿਆ। ਅਸੀਂ ਰਾਤ ਹੀ ਪੁੱਛਿਆ ਇਹ ਗੱਲ
ਇਹਦਾ ਮਤਲਬ ਕਿ ਆਪ ਮਾਰੀਆਂ ਉਹਨਾਂ ਦੇ ਵਿੱਚ
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਸੱਟਾਂ ਨਕਲੀ ਆ, ਤੁਹਾਡੇ ਕਹਿਣ ਦਾ ਮਤਲਬ
ਯਾਰ, ਰਾਤ ਨੂੰ ਕੋਈ ਕੁੱਟਿਆ ਨਹੀਂ ਬਈ, ਸੱਟਾਂ ਕਹਿਣਾ ਵੱਜੀਆਂ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜ਼ਖਮ ਕੁਛ ਵੀ ਹੈ, ਕਿਹੜਾ ਉਹਦੇ ਕੋਈ ਛਿੱਤਰ ਵੱਜਿਆ, ਕੋਈ ਪਟਾ ਵੱਜਿਆ, ਫੇਰ ਹੀ ਜ਼ਖਮ ਹੋਊਗਾ ਨਾ।
ਜਿਹੜੀਆਂ ਹੁਣ ਉਹ ਜ਼ਖਮ ਦਿਖਾ ਰਹੇ
ਤੁਸੀਂ ਸਿਆਣੇ ਆ, ਜੇ ਕੋਈ ਵੱਜੀ ਨਹੀਂ ਚੀਜ਼ ਕਰਨੀ, ਉਹ ਰਾਤ ਪੁੱਛ ਕੇ ਦੋਵੇਂ ਉਹ ਘਰੇ ਗਿਆ, ਉਹ ਰਾਜੀਨਾਮਾ ਕਰਨ ਨੂੰ ਤਿਆਰ ਹੈ, ਕਿਹੜੇ ਗਲਤ ਆਨਸਰ ਤਾਂ ਉਹ ਰਾਜੀਨਾਮਾ ਨਹੀਂ ਹੁੰਦਾ ਬਾਈ ਜੀ।
ਜਦੋਂ ਤੁਸੀਂ ਲੈ ਕੇ ਗਏ ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਅ, ਇੱਥੋਂ ਥਾਣਿਓਂ ਲੈ ਕੇ ਗਏ, ਉੱਥੋਂ ਨਿਕਲਦੇ ਦੀ ਕੋਈ ਜਾਂ ਬਾਹਰ ਜਾ ਕੇ?
ਕਿੱਥੇ ਜੀ? ਇੱਥੇ ਤੁਸੀਂ ਹਸਪਤਾਲ 'ਚ ਵੇਖ ਲਓ, ਰਾਤ ਨੂੰ ਦੋਵੇਂ ਮੁੰਡਾ ਸਾਡੇ ਨਾਲ ਘਰੇ ਗਿਆ, ਇੱਥੋਂ ਇਹ ਘਰੇ ਛੱਡ ਕੇ ਇਹਨਾਂ ਘਰੇ ਪਾਣੀ ਪੀ ਗਏ, ਅਸੀਂ ਤੜਕੇ ਚਾਰ ਵਜੇ ਆਪਦੇ ਘਰੇ ਗਏ ਇਹਨਾਂ ਨੂੰ ਛੱਡ ਕੇ।
ਸਵੇਰੇ ਫਿਰ ਕੌਣ ਲਿਆ ਬਾਈ ਜੀ?
ਸਵੇਰੇ ਗਲਤ ਆਨਸਰ ਹੈ, ਹੱਥ ਚੜ ਕੇ ਉਹ ਲੈ ਗਏ ਚੱਕ ਕੇ ਬਈ ਯਾਰ ਇਹ ਗਲਤ ਗੱਲਾਂ, ਐਵੇਂ ਭੜਕਾਊ ਮਾਹੌਲ ਹੈ। ਮੇਰੀ ਗੱਲ ਸੁਣੋ, ਭੜਕਾਊ ਮਾਹੌਲ ਹੈ ਤੇ ਕੀ ਲੈਣਾ ਕਿਸੇ ਨੇ? ਭੜਕਾਊ ਮਾਹੌਲ ਗਲਤ ਬੰਦਾ ਹੈ, ਗਲਤ ਆਨਸਰ ਹੈ।
ਇੱਕ ਵਾਰੀ ਤੁਸੀਂ ਇੱਕ ਮਿੰਟ ਬ੍ਰਦਰ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਕਰ ਲਓ ਕਰ ਲਓ ਸ਼ੁਰੂ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਕਿਸਾਨ ਯੂਨੀਅਨ ਪ੍ਰਧਾਨ ਦੋਦਾ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਜੀ ਕਿਸਾਨ ਯੂਨੀਅਨ ਤੋਂ ਬਿਨਾਂ?
ਕਿਸੇ ਨਾਲ ਨਹੀਂ ਜੀ।
ਕੀ ਮਸਲਾ ਹੋਇਆ ਬਾਈ ਜੀ ਤੁਹਾਡੇ?
ਦੋਦੇ ਨਾਲ ਜਿਹੜਾ ਗਗਨ ਸੀ ਮੁੰਡਾ ਜੀ, ਇਹਦੀ ਦੁਕਾਨ ਆ ਜੀ ਆਪਣੇ ਦਹੀਂ ਆ ਦੁੱਧ ਦੀ, ਤੇ ਇਹ ਅੱਗ ਲਾਈ ਜਾਂਦਾ ਸੀ ਉੱਥੇ, ਜਿਵੇਂ ਆਪਾਂ ਕੂੜੇ ਕਰਨ ਨੂੰ ਸ਼ਾਮ ਨੂੰ ਅੱਗ ਲਾ ਦਿੰਦੇ ਆ, ਕੋਈ ਪਾਸੇ ਨਾ ਕੋਈ ਬੱਚੇ ਫਿਰਦੇ ਸੀ ਜਾਂ ਕੋਈ ਵੀ ਰੱਖ ਲਓ, ਪਟਾਕੇ ਚਲਾਈ ਜਾਂਦੇ ਸੀ।
ਜੀ ਜੀ।
ਤੇ
ਨਹੀਂ ਵੀਰੇ, ਗਗਨ ਨੇ ਅੱਗ ਲਾਈ ਸੀ, ਪਟਾਕਾ ਸਿੱਟਿਆ ਪੁਲਿਸ ਤੇ ਕਿ ਨਹੀਂ?
ਨਹੀਂ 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 ਪਟਾਕਾ ਇਹਨੇ ਗਗਨ ਨੇ ਨਹੀਂ ਸਿੱਟਿਆ ਸੀਗਾ ਜੀ।
ਤੇ ਹੁਣ ਉਹਦੇ ਸੱਟਾਂ ਕਿਵੇਂ ਵੱਜ ਗਈਆਂ?
ਸੱਟਾਂ ਪਤਾ ਕੀ ਗੱਲ ਆ ਜੀ, ਉਹ ਮਿਸਟੇਕ ਹੋਈ ਆ ਵੀ ਜਾਣੀ ਕਿ ਇਹ ਅੱਗ ਕੋਲੇ ਬੈਠਾ ਸੀਗਾ।
ਪੁਲਿਸ ਨੇ ਕੁੱਟਿਆ ਤਾਂ ਹੈ ਬੰਦਾ ਕਿ ਨਹੀਂ?
ਨਹੀਂ ਨਹੀਂ ਕੁੱਟਿਆ ਨਹੀਂ ਜੀ, ਮੇ ਨਹੀਂ ਨਹੀਂ ਝੂਠਾ ਨਹੀਂ, ਪਤਾ ਕੀ ਗੱਲ ਆ ਜੀ, ਹੁਣ ਨਾ ਤਾਂ ਮੈਂ ਕੋਲੇ ਸੀ ਨਾ ਕੋਈ ਕੋਲੇ ਸੀ, ਹੋਰ ਕੋਲੇ ਸੀ।
ਫਿਰ ਉਹ ਝੂਠਾ ਦਾਖਲ ਹੋਇਆ ਜੀ, ਤੁਸੀਂ ਸਾਨੂੰ ਇਹ ਕਲੀਅਰ ਕਰ ਦਿਓ
ਜਿਹੜੀ ਗੱਲ ਹੋਈ ਆ ਉਹਨੂੰ ਜਿਹੜੇ ਲਗਾਏ ਆ ਉੱਥੋਂ ਫੜ ਕੇ ਲਗਾਏ ਆ ਉਹ, ਜਾਣੀ ਕਿ ਸਾਡੇ ਕੋਲੇ ਜਿਹੜੀ ਗੱਲ ਆਈ ਆ, ਮੇਰੇ ਇੱਕ ਲੱਫੜ ਮਾਰਿਆ, ਇੱਕ ਮੈਨੂੰ ਗਲ ਵਿੱਚ ਫੜ ਕੇ ਲਗਾਏ।
ਲੇਕਿਨ ਉਹਦੇ ਨੀ-
ਫੜ ਕੇ ਲੈ ਕੇ ਗਏ ਆ ਉੱਥੋਂ।
ਤੁਹਾਡੇ ਕਹਿਣੇ ਸੱਟਾਂ ਉਹਨੇ ਆਪਣੇ ਆਪ ਮਾਰੀਆਂ?
ਨੀਲ ਪਏ ਹੋਏ ਆ ਬੋਡੀ ਦੇ ਉੱਪਰ ਚ ਨਿਸ਼ਾਨ ਪਏ ਹੋਏ ਆ ਕੁੱਟਮਾਰ ਦੇ, ਕਿਵੇਂ ਦੇਖਦੇ ਹੋ ਉਸ ਨੂੰ?
ਵੀ ਉਹ ਬੰਦਾ ਦਿਮਾਗੀ ਅਪਸੈਟ ਸੀ ਜਿਹੜਾ ਦਾਖਲ ਹੋਇਆ ਵੀ ਆਪ ਆਪ ਮਾਰ ਲਈਆਂ ਹੋਣਾ।
ਨਹੀਂ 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 ਇਸ ਤਰ੍ਹਾਂ
ਨਹੀਂ, ਉਹ ਜਿਹੜਾ ਫੜ ਕੇ ਤੁਹਾਡੇ ਸਾਹਮਣੇ ਲੈ ਕੇ ਗਏ ਆ।
ਸਾਡੇ ਸਾਹਮਣੇ ਨਹੀਂ ਸੀਗੀ।
ਕੌਣ ਕੌਣ ਲੈ ਕੇ ਗਿਆ?
ਹਾਂ।
ਉਹ
ਅਸੀਂ ਤਾਂ ਜਦੋਂ ਚੌਂਕੀ 'ਚ ਲੈ ਕੇ ਆਏ ਉਦੋਂ ਦਸ ਵਜੇ ਅਸੀਂ ਆਏ,
ਤੁਸੀਂ ਉਹਨੂੰ ਕਿੰਨੇ ਵਜੇ ਰਿਹਾ ਕਰਾਇਆ ਮੁੰਡੇ ਨੂੰ?
ਅਸੀਂ ਦਸ ਮਿੰਟਾਂ ਬਾਅਦ ਹੀ ਹੋ ਗਿਆ ਸੀ, ਸਾਡੇ ਆਉਣ ਤੋਂ ਪਹਿਲੇ ਰਾਹ ਹੋ ਗਿਆ ਸੀ।
ਹੁਣ ਉਹਦਾ ਦਸ ਮਿੰਟ ਬਾਅਦ ਹੀ ਕਰਾ ਲਾਂਗੇ।
ਉਹਦੇ ਸੱਟਾਂ ਸੀਗੀਆਂ ਜਦੋਂ ਤੁਸੀਂ ਲੈ ਕੇ ਆਏ?
ਨਹੀਂ ਨਹੀਂ ਕੋਈ।
ਨਹੀਂ ਓਏ ਇੱਕ ਮਿੰਟ ਪ੍ਰਧਾਨ ਜੀ, ਓਏ ਬਾਈ ਜੀ, ਮੈਂ ਮੈਂ ਪੰਚਾਇਤ ਮੈਂਬਰ ਜਗਮੋਹਨ ਸਿੰਘ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਵੀਰ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।